ਹਾਂਜੀ, ਜੀ ਆਇਆਂ ਨੂੰ। ਅੰਮ੍ਰਿਤਸਰ ਕੋਰਟ ਦੇ ਵਿੱਚ ਪੀਅਨ ਅਤੇ ਪ੍ਰੋਸੈਸ ਸਰਵਰ ਦੀਆਂ ਭਰਤੀਆਂ ਕੱਢੀਆਂ ਗਈਆਂ ਨੇ ਜੀ। 11 ਫਰਵਰੀ ਦੀ ਲਾਸਟ ਤਰੀਕ ਹੈ, ਸ਼ਾਮ ਦੇ 5 ਵਜੇ ਤੱਕ ਤੁਹਾਡੇ ਫਾਰਮ ਨੇ ਜਿਹੜੇ ਪਹੁੰਚਣੇ offline ਕੋਰਟ ਦੇ ਵਿੱਚ ਲਾਜ਼ਮੀ ਨੇ। ਉਸ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਹੈ, ਉਹ ਰਿਜੈਕਟ ਕਰ ਦਿੱਤਾ ਜਾਊਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਕੁੱਲ ਕਿੰਨੀਆਂ ਪੋਸਟਾਂ ਨੇ, ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਦੱਸਾਂਗੇ। ਨਾਲ ਦੀ ਨਾਲ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਇਹਦੀਆਂ ਕੁੱਲ ਪੋਸਟਾਂ ਹੈਗੀਆਂ ਨੇ ਜੀ 60। 60 ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਨੇ ਕੋਰਟ ਅੰਮ੍ਰਿਤਸਰ ਦੇ ਵੱਲੋਂ। offline ਭਰਤੀ ਹੈ ਜੀ ਇਹ। ਇਹਦੇ ਵਿੱਚ ਤਨਖਾਹ ਦੀ ਜੇਕਰ ਆਪਾਂ ਗੱਲ ਕਰੀਏ, 18,000 ਪਲੱਸ ਇਹਦੇ ਵਿੱਚ ਤਨਖਾਹ ਦਿੱਤੀ ਜਾਊਗੀ। offline ਫਾਰਮ ਆਪਣੇ ਭਰ ਕੇ ਭੇਜਣੇ ਨੇ ਕੋਰਟ ਦੇ ਵਿੱਚ। ਇੰਟਰਵਿਊ ਬੇਸ 'ਤੇ ਸਿੱਧੀ ਭਰਤੀ ਹੈ ਜੀ। ਇਹਦੇ ਵਿੱਚ ਕੋਈ ਪੇਪਰ ਨਹੀਂ ਹੋਊਗਾ, ਕੋਈ ਤੁਹਾਡਾ ਲਿਖਤੀ ਪੇਪਰ ਨਹੀਂ ਹੋਊਗਾ, ਕੋਈ ਇਹਦੇ ਵਿੱਚ ਦੌੜ ਨਹੀਂ ਹੋਣੀ, ਸਿੱਧੀ ਭਰਤੀ ਹੈ ਜੀ। 8ਵੀਂ ਪਾਸ ਦੇ ਲਈ ਇਹ ਵਧੀਆ ਮੌਕਾ ਹੈ। ਆਪਾਂ ਜੇ ਇੰਟਰਵਿਊ ਦੀ ਗੱਲ ਕਰੀਏ, ਏ ਤੋਂ ਲੈ ਕੇ ਜੀ ਤੱਕ ਜਿਨ੍ਹਾਂ ਦੇ ਨਾਮ ਨੇ, ਉਹ 20 ਫਰਵਰੀ ਨੂੰ, 21 ਫਰਵਰੀ ਨੂੰ ਐਚ ਤੋਂ ਐਮ ਤੱਕ ਵਾਲੇ ਜਾਣਗੇ, ਐਨ ਤੋਂ ਆਰ ਵਾਲੇ 24 ਨੂੰ ਜਾਣਗੇ, ਐਸ ਤੋਂ ਜ਼ੈਡ ਤੱਕ 25 ਨੂੰ ਜਾਣਗੇ। ਇਸੇ ਤਰ੍ਹਾਂ ਹੀ ਜੀ ਪ੍ਰੋਸੈਸ ਸਰਵਰ ਦੀਆਂ ਨੇ ਅਤੇ ਇਸੇ ਤਰ੍ਹਾਂ ਹੀ ਪੀਅਨ ਦੀਆਂ ਨੇ। ਸਵੇਰੇ 10 ਵਜੇ ਦਾ ਟਾਈਮ ਹੈ, ਅੰਮ੍ਰਿਤਸਰ ਕੋਰਟ ਦੇ ਵਿੱਚ ਤੁਹਾਡੀ ਜਿਹੜੀ ਇੰਟਰਵਿਊ ਹੋਊਗੀ। ਸਾਰਿਆਂ ਤੋਂ ਮੇਨ ਅਤੇ ਸਭ ਤੋਂ ਜ਼ਰੂਰੀ ਗੱਲ ਏਜ ਦੀ, ਉਮਰ ਦੀ। ਇਹਦੇ ਵਿੱਚ 18 ਤੋਂ 35 ਸਾਲ ਕੈਂਡੀਡੇਟ ਨੇ ਜਿਹੜੇ ਅਪਲਾਈ ਕਰ ਸਕਦੇ ਨੇ। ਇਹ ਬਹੁਤ ਵਧੀਆ ਮੌਕਾ ਹੈ। ਇੰਨੀ ਏਜ ਤੱਕ ਕੋਈ ਵੀ ਭਰਤੀ ਜਿਹੜੀ ਆਮ ਤੌਰ 'ਤੇ ਨਹੀਂ ਦੇਖਣ ਨੂੰ ਮਿਲਦੀ। ਸੋ 18 ਤੋਂ 35 ਸਾਲ ਤੱਕ ਦਿਆਂ ਵਾਸਤੇ ਇਹ ਵਧੀਆ ਮੌਕਾ ਹੈ। 8ਵੀਂ ਪਾਸ ਹੈ, ਕੋਈ ਇਹਦੇ ਵਿੱਚ ਪੇਪਰ ਨਹੀਂ, ਕੋਈ ਦੌੜ ਨਹੀਂ। 18 ਤੋਂ 35 ਸਾਲ ਤੱਕ ਇਹਦੇ ਵਿੱਚ ਉਮਰ ਹੈ ਜੀ। ਅਤੇ ਜੇਕਰ ਤੁਸੀਂ ਵੀ ਇਹ ਫਾਰਮ ਭਰਨਾ ਚਾਹੁੰਦੇ ਹੋ, ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਅਪਲਾਈ ਕਰਨ ਦੇ ਵਿੱਚ, ਤਾਂ ਸਾਡੇ ਨਾਲ ਜ਼ਰੂਰ WhatsApp 'ਤੇ ਸੰਪਰਕ ਕਰ ਸਕਦੇ ਹੋ ਜੀ। ਸਾਡੇ ਕੈਫੇ ਦੇ ਉੱਪਰ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਤੁਸੀਂ ਖੁਦ ਵੀ ਭਰ ਕੇ ਭੇਜ ਸਕਦੇ ਹੋ। ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸਾਨੂੰ ਪੁੱਛ ਸਕਦੇ ਹੋ, ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਹੈ ਦਿੱਤੀ ਜਾਊਗੀ, ਤੁਹਾਡੀ ਮੁਸ਼ਕਲ ਦਾ ਹੱਲ ਆ ਜਿਹੜਾ ਉਹ ਕੀਤਾ ਜਾਊਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਨਵੀਆਂ ਸਰਕਾਰੀ ਭਰਤੀਆਂ ਦੀ ਅਪਡੇਟ ਹੈ ਜਿਹੜੀ ਪਹੁੰਚ ਸਕੇ। Lvi Net Cafe Chhajli ਵੱਲੋਂ ਵੀਡੀਓ ਦੇਖਣ ਲਈ ਧੰਨਵਾਦ ਜੀ।